ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਣਾ ਆ, ਸਾਡੀ ਇੱਛਾ ਦੇ ਵਿਰੁੱਧ ਸ਼ੈਤਾਨ ਸਾਡੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਹਾਲੇਲੂਇਆ। ਅਗਰ ਸਾਡੀ ਇੱਛਾ ਨਹੀਂ ਆ ਤਾਂ ਫਿਰ ਸ਼ੈਤਾਨ ਕਦੀ ਵੀ ਸਾਡੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਹੁਣ ਤੁਸੀਂ ਸੋਚਦੇ ਹੋਵੋਗੇ ਭਲਾ ਇਹ ਕਿਹਦੀ ਇੱਛਾ ਆ ਵੀ ਵੈਰੀ ਉਹਦੇ ਜੀਵਨ 'ਚ ਕਬਜ਼ਾ ਕਰੇ। ਬਹੁਤ ਸਾਰੇ ਲੋਕਾਂ ਦੀ ਇੱਛਾ ਆ, ਅੱਜ ਜਿਨ੍ਹਾਂ ਦੇ ਜੀਵਨ ਦੇ ਵਿੱਚ ਉਹ ਕੰਮ ਕਰ ਰਿਹਾ ਆ, ਉਹਨਾਂ ਦੀ ਇੱਛਾ ਦੇ ਨਾਲ ਕੰਮ ਕਰ ਰਿਹਾ ਆ। ਹੈ ਨਾ ਹੈਰਾਨੀ ਵਾਲੀ ਗੱਲ, ਪਰ ਹੈ ਇਹ ਹਜ਼ਾਰ ਫੀਸਦੀ ਸੱਚੀ ਗੱਲ ਆ ਕਿ ਅਗਰ ਕਿਸੇ ਦੇ ਜੀਵਨ ਦੇ ਵਿੱਚ ਦੁਸ਼ਟ ਆਤਮੇ ਕੰਮ ਕਰ ਰਹੇ ਆ ਤਾਂ ਇਹ ਦੁਸ਼ਟ ਆਤਮੇ ਉਸ ਇਨਸਾਨ ਦੀ ਇੱਛਾ ਦੇ ਕਰਕੇ ਹੀ ਕੰਮ ਕਰ ਰਹੇ ਆ। ਅਗਰ ਤੁਹਾਡੀ ਇੱਛਾ ਨਹੀਂ ਆ ਕਿ ਦੁਸ਼ਟ ਆਤਮੇ ਕੰਮ ਨਾ ਕਰਨ, ਤੁਸੀਂ ਚਾਹੁੰਦੇ ਕਿ ਦੁਸ਼ਟ ਆਤਮੇ ਕੰਮ ਨਾ ਕਰਨ, ਉਹ ਕਦੇ ਵੀ ਨਹੀਂ ਕਰ ਸਕਦੇ। ਇਕੋ ਘਟਾ ਦਿਓ ਪਲੀਜ਼। ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਆ ਕਿ ਅਸੀਂ ਜਿਹਨੂੰ ਵੀ ਅਸੀਂ ਅਲਾਓ ਕਰੂੰਗੇ ਆਪਣੀ ਲਾਈਫ ਦੇ ਵਿੱਚ, ਉਹ ਹੀ ਸਾਨੂੰ ਇਦਾਂ ਦੱਸਦਾ ਆ ਕਿ ਜਿਹਨੂੰ ਅਸੀਂ ਅਲਾਓ ਕਰੂੰਗੇ ਆਪਣੀ ਜੀਵਨ ਦੇ ਵਿੱਚ, ਅਸੀਂ ਇਜਾਜ਼ਤ ਦੇਵਾਂਗੇ, ਉਹੀ ਸਾਡੇ ਜੀਵਨ ਦੇ ਵਿੱਚ ਪ੍ਰਵੇਸ਼ ਕਰ ਸਕਦਾ ਆ, ਦੂਜਾ ਨਹੀਂ। ਤੁਸੀਂ ਸੌਖਾ ਜਿਹਾ ਹਿਸਾਬ ਆ, ਤੁਸੀਂ ਆਪਣੇ ਘਰਾਂ ਤੋਂ ਹੀ ਹਿਸਾਬ ਲਾਓ ਕਿ ਤੁਸੀਂ ਜਿਨ੍ਹਾਂ ਰਿਸ਼ਤੇਦਾਰਾਂ ਨੂੰ ਚਾਹੁੰਦੇ ਆ ਜਾਂ ਜਿਨ੍ਹਾਂ ਪਿੰਡ ਦੇ ਲੋਕਾਂ ਨੂੰ ਤੁਸੀਂ ਚਾਹੁੰਦੇ ਆ ਵੀ ਉਹ ਤੁਹਾਡੇ ਘਰ ਆਉਣ, ਉਹੀ ਤੁਹਾਡੇ ਘਰ ਆਉਂਦੇ ਆ ਨਾ। ਜਿਨ੍ਹਾਂ ਨੂੰ ਤੁਸੀਂ ਕਹਿ ਦਿੰਦੇ ਵੀ ਉਹ ਸਾਡੇ ਘਰ ਨਾ ਆਉਣ, ਜਿਨ੍ਹਾਂ ਨੂੰ ਤੁਸੀਂ ਪਸੰਦ ਨਹੀਂ ਕਰਦੇ, ਜਿਨ੍ਹਾਂ ਨੂੰ ਤੁਸੀਂ ਬੁਲਾਉਂਦੇ ਨਹੀਂ, ਜਿਨ੍ਹਾਂ ਨਾਲ ਤੁਸੀਂ ਗੱਲ ਨਹੀਂ ਕਰਦੇ, ਉਹ ਤੁਹਾਡੇ ਘਰ ਆਉਂਦੇ ਆ? ਉਹ ਤੁਹਾਡੇ ਘਰ ਨਹੀਂ ਆਉਂਦੇ। ਇਸੇ ਤਰ੍ਹਾਂ ਹੀ ਆਤਮਿਕ ਚੀਜ਼ਾਂ ਆ, ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਪਸੰਦ ਕਰਦੇ ਆ ਉਹੀ ਤੁਹਾਡੇ ਜੀਵਨ 'ਚ ਆਉਂਦੀਆਂ ਆ, ਉਹੀ ਤੁਹਾਡੇ ਜੀਵਨ 'ਚ ਕੰਮ ਕਰਦੀਆਂ ਆ। ਜਿਨ੍ਹਾਂ ਨੂੰ ਤੁਸੀਂ ਪਸੰਦ ਨਹੀਂ ਕਰਦੇ ਉਹ ਕਦੀ ਵੀ ਤੁਹਾਡੇ ਜੀਵਨ ਦੇ ਵਿੱਚ ਆ ਹੀ ਨਹੀਂ ਸਕਦੀਆਂ। ਸਿੱਧੀ ਗੱਲ ਆ। ਬਹੁਤ ਸਾਰੇ ਲੋਕਾਂ ਨੇ ਆਪਣੇ ਜੀਵਨ ਦੇ ਵਿੱਚ ਦੁਸ਼ਟ ਆਤਮਿਆਂ ਦੇ ਲਈ ਦਰਵਾਜ਼ੇ ਖੋਲ੍ਹੇ ਹੋਏ ਆ, ਇਸੇ ਲਈ ਦੁਸ਼ਟ ਆਤਮੇ ਉਹਨਾਂ ਦੇ ਜੀਵਨ ਦੇ ਵਿੱਚ ਕੰਮ ਕਰ ਰਹੇ ਆ। ਜੇਕਰ ਤੁਸੀਂ ਮਿੱਠੇ ਨੂੰ ਖਿਲਾਰੋਗੇ, ਕੀੜੀਆਂ ਨੇ ਆਉਣਾ ਹੀ ਆਉਣਾ ਆ। ਤੁਸੀਂ ਕੂੜਾ ਨਹੀਂ ਚੱਕੋਗੇ, ਮੱਖੀਆਂ ਨੇ ਬਹਿਣਾ ਹੀ ਬਹਿਣਾ ਆ। ਤੁਸੀਂ ਦਾਣੇ ਖੁੱਲੇ ਰੱਖੋਗੇ, ਚੂਹਿਆਂ ਨੇ ਆਉਣਾ ਹੀ ਆਉਣਾ ਆ। ਅਗਰ ਤੁਹਾਡੇ ਜੀਵਨ ਦੇ ਵਿੱਚ ਪਾਪ ਆ, ਤੁਹਾਡੇ ਜੀਵਨ ਦੇ ਵਿੱਚ ਵਿਭਚਾਰ ਆ, ਤੁਹਾਡੇ ਜੀਵਨ ਦੇ ਵਿੱਚ ਉਹ ਚੀਜ਼ਾਂ ਆ ਜਿਹੜੀਆਂ ਦੁਸ਼ਟ ਆਤਮਿਆਂ ਨੂੰ ਪਸੰਦ ਆ, ਤੇ ਦੁਸ਼ਟ ਆਤਮਿਆਂ ਨੇ ਆਉਣਾ ਹੀ ਆਉਣਾ ਆ।
ਕਿਉਂਕਿ ਤੁਸੀਂ ਉਹਨਾਂ ਨੂੰ ਸੱਦਾ ਦਿੱਤਾ ਆ। ਤੁਸੀਂ ਲਾਪਰਵਾਹ ਹੋਏ ਆ, ਬੇਪਰਵਾਹ ਹੋਏ ਆ, ਤੁਸੀਂ ਉਹਨਾਂ ਦੇ ਆਉਣੇ ਦਾ ਇੰਤਜ਼ਾਮ ਕੀਤਾ, ਤੁਸੀਂ ਉਹਨਾਂ ਦੇ ਖਾਣੇ ਦਾ ਇੰਤਜ਼ਾਮ ਕੀਤਾ, ਇਸ ਲਈ ਉਹ ਆਉਂਦੇ ਆ। ਬਹੁਤ ਸਾਰੇ ਲੋਕ ਆ, ਉਹ ਦੁਸ਼ਟ ਆਤਮਿਆਂ ਨੂੰ ਭੋਜਨ ਕਰਾਉਂਦੇ ਆ। ਹੁਣ ਜੇ ਕੋਈ ਤੁਹਾਡੇ ਘਰ ਆਇਆ ਆ, ਤੁਸੀਂ ਉਹਨੂੰ ਚੰਗਾ ਸਵਾਰ ਕੇ ਖਾਣਾ ਖਵਾਓਗੇ, ਉਹਨੇ ਤਾਂ ਅਗਲੀ ਵਾਰੀ ਆਉਣਾ ਹੀ ਆਉਣਾ ਆ। ਪਰ ਜੇਕਰ ਤੁਸੀਂ ਉਹਨੂੰ ਆਪਣੇ ਘਰੋਂ ਕੱਢੋਗੇ, ਤੁਸੀਂ ਉਹਨੂੰ ਮਨਾ ਕਰੋਗੇ, ਫੇਰ ਉਹਨੇ ਨਹੀਂ ਆਉਣਾ। ਹੁਣ ਭੋਜਨ ਜਿਹੜੇ ਆ ਉਹ ਕਿੱਦਾਂ ਛਕਾਉਂਦੇ ਆ? ਜਦੋਂ ਦੁਸ਼ਟ ਆਤਮਾ ਜੋ ਕਹਿੰਦਾ ਆ ਕਰਨ ਨੂੰ, ਤੁਸੀਂ ਉਹ ਕਰਦੇ ਆ, ਤੁਸੀਂ ਉਹਨੂੰ ਫੀਡ ਕਰਦੇ ਆ, ਤੁਸੀਂ ਉਹਨੂੰ ਭੋਜਨ ਛਕਾਉਂਦੇ ਆ। ਮਤਲਬ ਤੁਹਾਡੇ ਮਨ ਵਿੱਚ ਖਿਆਲ ਆਇਆ ਕਿ ਚੱਲ ਪ੍ਰਾਰਥਨਾ ਕਰ, ਤੁਸੀਂ ਪ੍ਰਾਰਥਨਾ ਕਰਨ ਦਾ ਮੂਡ ਬਣਾਇਆ, ਅਚਾਨਕ ਇੱਕ ਖਿਆਲ ਆ ਗਿਆ, ਚੱਲ ਏਦਾਂ ਕਰ, ਪਹਿਲਾਂ ਇੱਕ ਫਿਲਮ ਦੇਖ ਲਾ, ਟੈਲੀਵਿਜ਼ਨ ਔਨ ਕਰ ਲਾ, ਜਾਂ ਨਿਊਜ਼ ਦੇਖ ਲਾ, ਚੱਲ ਦੋ ਕੁ ਗੀਤ ਸੁਣ ਲਾ, ਚੱਲ ਤੇਰਾ ਫੇਵਰਿਟ ਸੀਰੀਅਲ ਆ ਜਿਹੜਾ ਡਰਾਮਾ ਆ ਰਿਹਾ ਉਹ ਦੇਖ ਲਾ, ਫਿਰ ਉਹਦੇ ਬਾਅਦ ਦੇ ਵਿੱਚ ਤੂੰ ਪ੍ਰਾਰਥਨਾ ਕਰ ਲਈ। ਚੱਲ ਏਦਾਂ ਕਰ, WhatsApp ਹੀ ਚੈੱਕ ਕਰ ਲਾ ਪਹਿਲਾਂ, ਫਲਾਨੇ ਨੂੰ ਮੈਸੇਜ ਲਿਖ ਲਾ, Facebook ਤੇ ਫੋਟੋ ਪਾਈ ਸੀ ਉਹੀ ਚੈੱਕ ਕਰ ਲਾ, ਚੱਲ YouTube ਹੀ ਖੋਲ ਲਾ। ਤਾਂ ਇੱਕ ਥਾਟ ਆ ਗਿਆ ਕਿਸੇ ਵੀ ਤਰੀਕੇ ਦੇ ਨਾਲ। ਹੁਣ ਤੁਸੀਂ ਤੁਸੀਂ ਕਹਿਣਾ ਇਹ ਤਾਂ ਦੋ ਮਿੰਟ ਦਾ ਕੰਮ ਆ ਮੈਸੇਜ ਚੈੱਕ ਕਰਨਾ। ਤੁਸੀਂ ਦੋ ਮਿੰਟ ਦੇ ਲਈ ਮੋਬਾਈਲ ਫੜਿਆ ਸੀ, ਫਿਰ ਜਦੋਂ ਤੁਸੀਂ ਘੜੀ ਦੇਖੀ ਤੁਹਾਨੂੰ ਪਤਾ ਲੱਗਿਆ ਉਹ ਡੇਢ ਘੰਟਾ ਹੋ ਗਿਆ, ਹੁਣ ਤਾਂ ਮੇਰਾ ਰੋਟੀ ਪਕਾਉਣ ਦਾ ਟਾਈਮ ਹੋ ਗਿਆ, ਹੁਣ ਮੇਰਾ ਪੱਠੇ ਪਾਉਣ ਦਾ ਟਾਈਮ ਹੋ ਗਿਆ, ਹੁਣ ਤਾਂ ਮੈਂ ਫਲਾਨੇ ਨੂੰ ਮਿਲਣ ਦਾ ਟਾਈਮ ਦਿੱਤਾ ਸੀ, ਮੈਂ ਤੇ ਕੰਮ ਤੇ ਜਾਣਾ ਸੀਗਾ। ਖਾ ਗਿਆ ਤੁਹਾਡਾ ਟਾਈਮ। ਉਹ ਕਿਹਦੇ ਢਿੱਡ ਵਿੱਚ ਗਿਆ? ਸ਼ੈਤਾਨ ਦੇ, ਦੁਸ਼ਟ ਆਤਮੇ ਦੇ। ਤਾਂ ਉਹਨੂੰ ਖਵਾਇਆ ਕਿਹਨੇ? ਤੁਸੀਂ। ਉਹਨੇ ਚਾਹਿਆ ਕਿ ਤੁਸੀਂ ਪ੍ਰਾਰਥਨਾ ਤੇ ਨਾ ਬੈਠੋ, ਤੁਸੀਂ ਆਖੇ ਲੱਗ ਗਏ, ਤੁਸੀਂ ਨਹੀਂ ਬੈਠੇ। ਕਈ ਵਾਰੀ ਤੁਸੀਂ ਪ੍ਰਾਰਥਨਾ ਤੇ ਬੈਠੇ ਹੁੰਨੇ, ਮੋਬਾਈਲ ਨੂੰ ਨਾਲ ਲੈ ਕੇ, ਉਹ ਕਹਿੰਦਾ ਚੱਲ ਕੋਈ ਨਹੀਂ, ਮਾੜਾ ਜਿਹਾ ਫੋਨ ਚੈੱਕ ਕਰ ਲਾ। ਤੁਸੀਂ ਮੂੰਹ ਚ ਹਾਲੇਲੂਇਆ ਹਾਲੇਲੂਇਆ ਬੋਲ ਯਿਸੂ ਮਸੀਹ ਕੀ ਜੈ, ਯਿਸੂ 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 ਯਿਸੂ, ਨਾਲ ਸਕਰੋਲ ਕਰ ਰਹੇ ਫੇਸਬੁੱਕ, ਨਾਲ ਸਕਰੋਲ ਹੋ ਰਿਹਾ ਇੰਸਟਾਗ੍ਰਾਮ, WhatsApp ਜਿਹੜੇ ਆ ਉਹ ਹੋ ਰਹੇ ਆ। ਇਹ ਕਿਹੜੀ ਪ੍ਰਾਰਥਨਾ ਆ? ਤੁਹਾਨੂੰ ਕੀ ਲੱਗਦਾ ਕਿ ਤੁਸੀਂ ਪ੍ਰਾਰਥਨਾ 'ਚ ਬੈਠੇ ਹੋਏ ਹੋ? ਤੁਸੀਂ ਉਸ ਵੇਲੇ ਦੁਸ਼ਟ ਆਤਮੇ ਨੂੰ ਫੀਡ ਕਰ ਰਹੇ ਹੋ। ਕਈ ਵਾਰੀ ਤੁਸੀਂ ਮੋਬਾਈਲ ਚੁੱਕਦੇ ਆ ਵਰਸ਼ਿਪ ਪਲੇ ਕਰਨ ਦੇ ਲਈ, ਪਲੇ ਕੁਛ ਹੋਰ ਕਰਕੇ ਬਹਿ ਜਾਂਦੇ ਆ, ਤਾਂ ਤੁਸੀਂ ਦੁਸ਼ਟ ਆਤਮੇ ਨੂੰ ਫੀਡ ਕਰਦੇ ਆ। ਉਸ ਵੇਲੇ ਤੁਸੀਂ ਉਹਨਾਂ ਨੂੰ ਭੋਜਨ ਕਰਾ ਰਹੇ ਆ, ਜੋ ਉਹ ਕਹਿੰਦੇ ਆ ਉਹ ਤੁਸੀਂ ਕਰਦੇ ਆ। ਉਹ ਕਹਿੰਦੇ ਗਲਤ ਚੀਜ਼ਾਂ ਦੇਖ ਮੋਬਾਈਲ ਤੇ, ਤੁਸੀਂ ਆਖੇ ਲੱਗ ਕੇ ਗਲਤ ਖੋਲਣ ਲੱਗ ਜਾਂਦੇ ਆ।
ਉਹ ਕਹਿੰਦੇ ਤੂੰ ਏਦਾਂ ਕਰ, ਵਰਸ਼ਿਪ ਬੰਦ ਕਰ, ਪੰਜਾਬੀ ਗਾਣੇ ਲਾ ਲਾ ਜਿਹੜੇ ਦੂਜੇ ਆ, ਗਲਤ ਮਲਤ ਅਸ਼ਲੀਲ। ਤੁਸੀਂ ਅਚਨਚੇਤ ਵਰਸ਼ਿਪ ਬੰਦ ਕਰਕੇ ਤੁਸੀਂ ਉਹ ਸੁਣਨੇ ਸ਼ੁਰੂ ਕਰ ਦਿੰਦੇ, ਤਾਂ ਤੁਸੀਂ ਕਿਹਨੂੰ ਫੀਡ ਕਰਦੇ ਆ? ਹੁਣ ਜਿੰਨਾ ਤੁਸੀਂ ਉਹਨੂੰ ਭੋਜਨ ਕਰਾਓਗੇ, ਉਹਨੇ ਓਨਾ ਹੀ ਮਜ਼ਬੂਤ ਹੁੰਦਾ ਜਾਣਾ ਆ। ਪਹਿਲਵਾਨ ਬਣਨ ਦੇ ਲਈ ਡਾਈਟ ਵੀ ਜ਼ਿਆਦਾ ਚਾਹੀਦੀ ਹੈ, ਤੇ ਜਿੰਨਾ ਤੁਸੀਂ ਉਹਨੂੰ ਖਵਾਉਂਦੇ ਹੋ ਤਾਂ ਬਹੁਤ ਤਕੜਾ ਹੋਈ ਜਾਂਦਾ ਆ। ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਉਹ ਕਮਜ਼ੋਰ ਹੋ ਜਾਏ, ਡਿੱਗ ਜਾਏ, ਤੁਸੀਂ ਉਹਨੂੰ ਢਾਹ ਲਵੋ, ਦੱਬੋ, ਕੁਚਲੋ, ਕੰਨੋਂ ਫੜ ਕੇ ਬਾਹਰ ਕੱਢ ਦਿਓ, ਉਹਨੂੰ ਭੋਜਨ ਦੇਣਾ ਬੰਦ ਕਰੋ, ਉਹਨੂੰ ਕਮਜ਼ੋਰ ਕਰਨਾ ਸ਼ੁਰੂ ਕਰੋ। ਉਹ ਕੁਝ ਵੀ ਮੰਗਦਾ ਆ, ਉਹਦੀਆਂ ਡਿਮਾਂਡਸ ਪੂਰੀਆਂ ਨਾ ਕਰੋ। ਅੱਜ ਤਾਂ ਹਾਲ ਇਹ ਆ ਕਿ ਤੁਸੀਂ ਆਪਣੇ ਨਿਆਣਿਆਂ ਦੀਆਂ ਡਿਮਾਂਡਸ ਪੂਰੀਆਂ ਨਹੀਂ ਕਰਦੇ, ਪਰ ਦੁਸ਼ਟ ਆਤਮਾ ਦੀਆਂ ਡਿਮਾਂਡਸ ਨੂੰ ਪੂਰਾ ਕਰਦੇ ਆ। ਕਿ ਨਿਆਣੇ ਸਮਾਂ ਮੰਗਦੇ ਆ ਕਿ ਡੈਡੀ ਸਾਰਾ ਦਿਨ ਤੁਸੀਂ ਕੰਮ ਤੇ ਰਹਿੰਦੇ ਆ, ਤੁਸੀਂ ਅੱਧਾ ਪੌਣਾ ਘੰਟਾ ਸਾਡੇ ਨਾਲ ਬੈਠਿਆ ਕਰੋ। ਅੱਧਾ ਪੌਣਾ ਘੰਟਾ ਨਿਆਣਿਆਂ ਨੂੰ ਦੇਣ ਨੂੰ ਹੈ ਨਹੀਂ, ਫੇਸਬੁੱਕ ਨੂੰ ਦੇ ਦਿੰਦੇ ਆ, WhatsApp ਨੂੰ ਦਿੰਦੇ ਆ। ਬੈਠੇ ਤੁਸੀਂ ਕਿਸੇ ਦੇ ਸਾਹਮਣੇ ਹੁੰਨੇ ਆ, ਗੱਲ ਤੁਸੀਂ ਕਿਸੇ ਦੇ ਨਾਲ ਕਰ ਰਹੇ ਜਿਹੜਾ ਤੁਹਾਡੇ ਸਾਹਮਣੇ ਵੀ ਹੈ ਨਹੀਂ, ਲਾਗੇ ਪਾਸੇ ਵੀ ਹੈ ਨਹੀਂ, ਹੋ ਸਕਦਾ ਤੁਹਾਡੇ ਮੁਲਕ 'ਚ ਵੀ ਨਾ ਹੋਵੇ। ਤੇ ਫਿਰ ਤੁਸੀਂ ਕਹਿਣਾ ਲੈ ਉਦੋਂ ਤੇਰੇ ਲਾਗੇ ਤਾਂ ਬੈਠਾ ਸੀ, ਤੇਰੇ ਕੋਲ ਤਾਂ ਬੈਠੀ ਸੀ, ਪਰ ਗੱਲ ਕਿਹਦੇ ਨਾਲ ਹੋ ਰਹੀ ਸੀ? ਬੱਚਿਆਂ ਦੇ ਕੋਲ ਬੈਠ ਕੇ ਵੀ ਤੁਸੀਂ ਬੱਚਿਆਂ ਦੇ ਕੋਲ ਨਹੀਂ ਆ। ਘਰ ਵਾਲੀ ਦੇ ਕੋਲ ਬੈਠ ਕੇ ਘਰ ਵਾਲੀ ਦੇ ਕੋਲ ਨਹੀਂ, ਘਰ ਵਾਲੇ ਦੇ ਕੋਲ ਬੈਠ ਕੇ ਤੁਸੀਂ ਘਰ ਵਾਲੇ ਦੇ ਕੋਲ ਨਹੀਂ, ਮਾਂ ਪਿਓ ਦੇ ਕੋਲ ਬੈਠ ਕੇ ਤੁਸੀਂ ਮਾਂ ਪਿਓ ਦੇ ਕੋਲ ਨਹੀਂ। ਤੁਸੀਂ ਬੈਠੇ ਕਿਤੇ ਆ, ਤੁਹਾਡਾ ਧਿਆਨ, ਤੁਹਾਡੀਆਂ ਗੱਲਾਂ ਬਾਤਾਂ ਕਿਸੇ ਹੋਰ ਨਾਲ ਹੋ ਰਹੀਆਂ ਆ। ਤਾਂ ਕਿਹਨੂੰ ਫੀਡ ਕਰ ਰਹੇ ਆ ਤੁਸੀਂ?